ਲੈ ਵੀ ਦੋਸਤੋ, ਫੱਤੇ ਆਏ ਹੋਏ ਆ, ਫੱਤਾ ਮਾਲੋਕਾ, ਜਿੱਥੇ ਮਹਾਂਪੁਰਸ਼ਾਂ ਦੀ ਅੱਜ ਬਰਸੀ ਸਮਾਗਮ ਆ ਜੀ। ਅੱਜ ਜਿਹੜਾ ਸਮਾਗਮਾਂ ਦਾ ਦਿਨ ਆ, ਦੂਜਾ ਦਿਨ ਆ, ਕੱਲ੍ਹ ਨੂੰ ਭੋਗ ਪੈਣੇ ਆ। ਤੇ ਮੇਰੇ ਨੌਜਵਾਨ ਭਰਾਵਾਂ ਨੇ ਜਿਨ੍ਹਾਂ ਨੇ ਦਸਤਾਰਾਂ ਦੀ ਇੱਕ ਕੈਂਪ ਰੱਖਿਆ ਹੋਇਆ ਜੇ, ਬਹੁਤ ਸੋਹਣੇ, ਜਿੱਥੇ ਇਹਦੀ ਆਪਾਂ ਗੱਲਬਾਤ ਕਰਦੇ ਆ ਸਾਰੇ।
ਨਹੀਂ ਹੈ, ਜਿਹਦੇ ਨਾਲ ਆਪਾਂ ਬੱਚਿਆਂ ਨੂੰ ਆਪਣੇ ਨਾਲ ਜੋੜ ਸਕਦੇ ਹਾਂ, ਆਪਣੇ ਇਤਿਹਾਸ ਬਾਰੇ ਦੱਸ ਸਕਦੇ
ਲੈ ਵੀ ਦੋਸਤੋ, ਇੱਕ ਮੈਸੇਜ ਆਗਾ ਵੀ ਜੇ ਉਹ ਬਾਈ ਨੇ ਇੱਕ ਸੋਹਣਾ ਮੈਸੇਜ ਦਿੱਤਾ ਹੋਇਆ, ਜਿਵੇਂ ਆਪਾਂ ਇਹ ਕਹਿੰਦੇ ਆ ਵੀ ਨਸ਼ਾ, ਕਹਿੰਦੇ ਵੀ ਪੰਜਾਂ ਪਾਣੀਆਂ ਦੀ ਧਰਤੀ, ਪੰਜਾਂ ਗੁਰੂਆਂ ਦੀ ਧਰਤੀ ਤੇ ਪੰਜ ਤਖਤਾਂ ਦੀ ਧਰਤੀ ਤੇ ਛੇਵਾਂ ਦੀ ਆਪਾਂ ਗੱਲ ਕਰੀਏ ਅੱਜ ਨਸ਼ਿਆਂ ਦੀ ਦਲਦਲ ਆ, ਤੇ ਬਾਈਆਂ ਨੇ ਬਹੁਤ ਸੋਹਣਾ ਕੰਮ ਕੀਤਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵੀਰੇ, ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬੜਾ ਜ਼ਿਆਦਾ ਹੋ ਰਿਹਾ। ਸੋ ਅੱਜ ਦੀ ਜਿਹੜੀ ਨੌਜਵਾਨੀ ਪਨੀਰੀ ਆ, ਉਹ ਇੱਕ ਬੁੱਝੇ ਹੈ। ਆਪਾਂ ਉਹਨਾਂ ਨੂੰ ਜਿੱਧਰ ਮੋੜ ਲਾਂਗੇ, ਉਹਨਾਂ ਨੇ ਉੱਧਰ ਹੀ ਮੁੜ ਜਾਣਾ। ਸਾਡਾ ਮਕਸਦ ਇਹ ਹੈ ਵੀ ਜਿਹੜੀ ਆਉਣ ਵਾਲੀ ਪਨੀਰੀ ਹੈ, ਉਹ ਨਸ਼ੇ ਵੱਲ ਨਾ ਜਾਵੇ। ਉਹਨੂੰ ਜੇ ਦਸਤਾਰ ਨਾਲ ਜੋੜ ਲਾਂਗੇ, ਦਸਤਾਰ ਦੇ ਨਾਲ ਨਾਲ ਅਸੀਂ ਕੈਂਪ ਦੇ ਵਿੱਚ ਇਤਿਹਾਸ ਦੀਆਂ ਗੱਲਾਂ ਕਰਦੇ ਹਾਂ, ਗੁਰਬਾਣੀ ਦੀਆਂ ਗੱਲਾਂ ਕਰਦੇ ਹਾਂ, ਆਪਣੇ ਪਿਛੋਕੜ ਦੀਆਂ ਗੱਲਾਂ ਕਰਦੇ ਹਾਂ।
ਤੁਸੀਂ ਜੇ ਮੈਂ ਗੱਲਬਾਤ ਕਰਾਂ ਵੀ ਜੇ ਤੁਸੀਂ ਜਿਵੇਂ ਅੱਜ ਇੱਥੇ ਸਮਾਗਮ ਸੀ, ਕੋਤਰੀ ਦੇ ਸਮਾਗਮ ਚੱਲੀ ਜਾਂਦੇ ਨੇ, ਬਰਸੀ ਦੇ ਸਮਾਗਮ ਚੱਲੀ ਜਾਂਦੇ ਨੇ, ਤੁਸੀਂ ਇਹ ਤੋਂ ਵੱਖ-ਵੱਖ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਕੋਈ ਕੈਂਪ ਵਗੈਰਾ ਰੱਖਦੇ ਹੋ?
ਜੀ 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 ਬਿਲਕੁਲ ਜੀ, ਹਰ ਸਾਲ ਮੰਨ ਕੇ ਲਓ 550 ਤੋਂ ਜ਼ਿਆਦਾ ਹੁਣ ਤੱਕ ਕੈਂਪ ਲੱਗ ਚੁੱਕੇ ਆ ਪਿੰਡਾਂ ਦੇ ਵਿੱਚ। ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਕੈਂਪ ਆ, ਉਹ ਚੱਲਦੇ ਰਹਿੰਦੇ ਆ। ਪਿਛਲੇ ਦਿਨੇ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਲਾਡਪੁਰ ਪਿੰਡ ਆ, ਜਿੱਥੇ ਅਸੀਂ ਬੜੇ ਵੱਡੇ ਪੱਧਰ ਦੇ ਕੈਂਪ ਦੀ ਸਮਾਪਤੀ ਕਰਕੇ ਆਏ ਆ, ਤੇ ਪਿਛਲੇ ਦਿਨ ਅਸੀਂ ਮੁਕਾਬਲੇ ਵੀ ਕਰਵਾਏ ਆ।
ਜੇ ਮੈਂ ਗੱਲਬਾਤ ਕਰਾਂ ਤੁਹਾਡੇ ਨਾਲ ਇਸ ਇੰਜੋ ਦੇ ਵਿੱਚ ਕਿੰਨੇ ਕੁ ਜਿਹੜੇ ਆਪਣੇ ਯੂਥ ਆ ਜੁੜਿਆ ਹੋਇਆ?
ਯੂਥ ਕਹਿ ਲਈਏ ਵੀ ਜਿੰਨੇ ਅੱਜ ਆ ਸਾਡਾ ਯੂਥ ਖੜਾ ਆ, ਤੁਸੀਂ ਫੋਟੋਆਂ ਦੇਖ ਲਓ ਬੈਨਰ ਦੇ ਉੱਪਰ, ਜਿੰਨੇ ਨੌਜਵਾਨ ਆ ਲੋਕਲ ਪਿੰਡਾਂ ਦੇ ਆ, ਕੋਈ ਮਾਖੇ ਵਾਲੇ ਤੋਂ ਆ, ਕੋਈ ਫਤਿਹਪੁਰ ਤੋਂ ਆ, ਕੋਈ ਮੋਫਰ ਤੋਂ ਆ। ਸੋ ਨੇੜੇ ਨੇੜੇ ਪਿੰਡਾਂ ਦੇ ਮੁੰਡੇ ਸਾਡੇ ਨਾਲ ਜੁੜੇ ਹੋਏ ਆ। ਤੇ ਸਾਨੂੰ ਸਹਾਇਤਾ ਦੀ ਗੱਲ ਕਰੀਏ, ਸਹਾਇਤਾ ਨਾ ਕੋਈ ਐਸਜੀਪੀਸੀ ਵੱਲੋਂ ਕੋਈ ਸਹਾਇਤਾ ਹੈ, ਨਾ ਕਿਸੇ ਵੀ ਕੋਈ ਹੋਰ ਅਦਾਰੇ ਵੱਲੋਂ।
ਓਕੇ ਓਕੇ
ਜਿਹੜੇ ਸੇਵਾ ਕਰ ਰਹੇ ਆ, ਅਸੀਂ ਆਪਣੇ ਪੱਧਰ ਤੇ ਕਰ ਰਹੇ ਆ, ਕੋਈ ਵੀ ਸਹਾਇਤਾ ਨਹੀਂ।
ਓਕੇ ਓਕੇ। ਲੈ ਵੀ ਦੋਸਤੋ, ਕਹਿੰਦੇ ਵੀ ਆਪਣੇ ਲਈ ਤਾਂ ਕਰਦੇ ਹੀ ਕਰਦੇ ਹੁੰਦੇ ਨੇ, ਅੱਜ ਕਿਸੇ ਬਾਰੇ ਸੋਚਣ ਦੀ ਲੋੜ ਹੁੰਦੀ ਆ, ਕਿਉਂਕਿ ਅੱਜ ਦੇ ਜੇ ਆਪਾਂ ਗੱਲ ਕਰੀਏ, ਅੱਜ ਪੰਜਾਬ ਆ ਇਸ ਚੀਜ਼ ਤੋਂ ਵੀ ਬਹੁਤ ਖਾਲੀ ਹੋਇਆ ਪਿਆ। ਵੀ ਜੇ ਆਪਾਂ ਦਸਤਾਰ ਦੀ ਗੱਲ ਕਰੀਏ, ਬਹੁਤ ਪੰਜਾਬ ਖਾਲੀ ਆ,
ਬਿਲਕੁਲ ਜੀ ਬਿਲਕੁਲ, ਤੁਸੀਂ ਲਾ ਲਓ ਦਸਤਾਰ ਦੀ ਜੇ ਆਪਾਂ ਗੱਲ ਕਰੀਏ, ਖਾਲੀ ਹੋਣ ਵਾਲੀ ਗੱਲ ਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਨਾਈਆਂ ਦੀਆਂ ਦੁਕਾਨਾਂ ਤਾਂ ਗਲੀ ਗਲੀ ਤੇ ਨੇ, ਪਰ ਦਸਤਾਰ ਦੀ ਦੁਕਾਨ ਕਿਤੇ ਵੀ ਨਹੀਂ ਮਿਲੂਗੀ ਤੁਹਾਨੂੰ।
ਕਿਤੇ ਵੀ ਨਹੀਂ ਹੈਗੀ। ਇਹ ਗੱਲ ਸੱਚ ਆ ਵੀ ਮੈਂ ਇੱਕ ਮੈਸੇਜ ਬਹੁਤ ਸੋਹਣਾ ਦਿੱਤਾ ਬਾਈ ਨੇ ਵੀ ਅੱਜ ਕੱਲ੍ਹ ਹਰੇਕ ਪਿੰਡ ਦੇ ਵਿੱਚ ਹਰੇਕ ਕੋਨੇ ਤੇ ਅੱਜ ਜੋ ਕਟਿੰਗ ਦੀ ਦੁਕਾਨ ਬੋਲਦੇ ਆ, ਸਲੂਨ ਬੋਲਦੇ ਨੇ ਅੱਜ ਕੱਲ੍ਹ, ਉਹ ਖੁੱਲੇ ਹੋਏ ਨੇ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਪਰ ਕਦੇ ਵੀ ਇਹ ਚੀਜ਼ ਤੇ ਮੈਂ ਪਹਿਲੀ ਵਾਰ ਦੇਖਿਆ ਵੀ ਜੀ ਇੱਥੇ ਦਸਤਾਰ ਮਾਮਲੇ ਬਹੁਤ ਘੱਟ ਹੁੰਦੇ ਨੇ।
ਸਲੂਨਾਂ ਦੀ ਗੱਲ ਕਰੀਏ ਆਪਾਂ, ਅੱਜ ਮੁੰਡੇ ਨੌਜਵਾਨ ਹੀ ਨਹੀਂ, ਕੁੜੀਆਂ ਵੀ ਜੋ ਸਲੂਨਾਂ ਤੇ ਜਾ ਕੇ ਆਪਣੇ ਕੇਸਾਂ ਦੀ ਬੇਅਦਬੀ ਕਰਾਉਂਦੀ ਆ। ਪਰ ਸਾਡਾ ਇੱਕ ਉਪਰਾਲਾ ਹੋਰ ਵੀ ਹੈ ਵੀ ਜਿਹੜਾ ਇਸ ਸਮਾਗਮ ਤੇ ਆ ਕੇ ਜਾਂ ਸਾਡੇ ਕੈਂਪਾਂ ਦੇ ਵਿੱਚ ਕੇਸ ਰੱਖਣ ਦਾ, ਦਾੜੀ ਰੱਖਣ ਦਾ ਪ੍ਰਣ ਕਰਦਾ, ਦਸਤਾਰ ਸਾਡੀ ਸੰਸਥਾ ਵੱਲੋਂ ਦਿੱਤੀ ਜਾਂਦੀ ਉਹਨੂੰ। ਸੋ ਜਰੀਆ ਪੂਰਾ, ਕੋਸ਼ਿਸ਼ ਪੂਰੀ ਹੈ ਵੀ ਆਪਾਂ ਆਪਣੀ ਜਵਾਨੀ ਨੂੰ, ਆਪਣੇ ਪੰਜਾਬ ਨੂੰ ਸੰਭਾਲ ਲਈਏ।
ਓਕੇ ਓਕੇ।
ਜੇ ਕਈ ਵਾਰੀ ਕਿਸੇ ਬੱਚੇ ਨੂੰ ਚਾਹੁੰਦਾ ਹੋਵੇ ਵੀ ਤੁਸੀਂ ਵੀ ਮੈਂ ਦਸਤਾਰ ਆਪਦੇ ਸਿਰ ਤੇ ਸਜਾਉਣੀ ਚਾਹੁੰਦਾ, ਤਾਂ ਉਹਦੇ ਲਈ ਉਪਰਾਲਾ ਤੁਸੀਂ ਪੱਗਾਂ ਧਰੀਆਂ ਪਈਆਂ, ਇਹ ਕੀ ਵੀ?
ਜਿਹੜਾ ਕੋਈ ਦਸਤਾਰ ਲੈ ਕੇ ਆਉਂਦਾ, ਉਹਦੇ ਅਸੀਂ ਸੋਹਣੀ ਦਸਤਾਰ ਸਜਾ ਕੇ ਭੇਜਦੇ ਹਾਂ, ਕਿਉਂਕਿ ਇੱਕ ਰੂਹ ਬਣ ਜਾਂਦੀ ਹੈ ਬੰਦੇ ਦੀ। ਕੋਈ ਪਤਿਤ ਬੰਦਾ ਵੀ ਆਉਂਦਾ ਤਾਂ ਇੱਥੇ ਆ ਕੇ ਜਿਹੜਾ ਦਸਤਾਰ ਸਜਵਾਉਂਦਾ ਆਪਣੇ ਮੁੱਖ ਤੇ, ਜਦੋਂ ਉਹਨੂੰ ਸੋਹਣਾ ਲੱਗਦਾ ਹੈ, ਤਾਂ ਉਹ ਆਪਣੇ ਆਪ ਹੀ ਸਿੱਖੀ ਵਿੱਚ ਢਲੂਗਾ, ਕਿਉਂਕਿ ਇਹ ਆਪਣਾ ਆਪਣੇ ਖੂਨ ਦੇ ਵਿੱਚ ਹੈ ਸਿੱਖੀ।
ਲਓ ਜੀ। ਲੈ ਵੀ ਦੋਸਤੋ, ਬਹੁਤ ਸੋਹਣਾ ਇੱਕ ਉਪਰਾਲਾ ਗਾ, ਜਿੱਥੇ ਦਸਤਾਰ ਮੁਕਾਬਲੇ ਵੀ ਹੁੰਦੇ ਨੇ, ਕੈਂਪ ਵੀ ਲਾਏ ਜਾਂਦੇ ਨੇ ਤੇ ਇਹ ਬਰਸੀ ਸਮਾਗਮ ਆ ਜੀ, ਜਿੱਥੇ ਕੱਲ੍ਹ ਦੇ ਭੋਗ ਪੈਣੇ ਆ। ਬਹੁਤ ਸੋਹਣਾ ਇਹ ਆਪਣੇ ਨੇ ਇੱਕ ਸੇਵਾ ਸੁਸਾਇਟੀ ਚੱਲਦੀ ਆ ਬਾਈਆਂ ਦੀ। ਤੇ ਆਪਾਂ ਤੇ ਭਾਈ ਸਾਹਿਬ, ਤੁਸੀਂ ਕਿੰਨੇ ਦਿਨਾਂ ਤੋਂ ਜੁੜੇ ਹੋਏ ਆ ਇਸ ਸਿਸਟਮ ਦੇ ਨਾਲ?
ਮੈਂ ਬਹੁਤ ਚਿਰ ਤੋਂ ਜੁੜਿਆ ਹੋਇਆ ਜੀ ਤੇ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ ਦਸਤਾਰ ਸਜਾਉਣ ਦਾ।
ਜੇ ਮੈਂ ਪਿੰਡ ਦੀ ਗੱਲ ਕਰਾਂ, ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਮਾਖੇ ਵਾਲਾ ਜੀ। ਮੈਂ ਬਾਈ ਤੋਂ ਸ਼ੁਰੂ ਤੋਂ ਹੀ ਜਾਣਦਾ ਤੇ ਇਹਨਾਂ ਨਾਲ ਜੁੜਿਆ ਹੋਇਆ।
ਓਕੇ ਜੀ, ਓਕੇ। ਠੀਕ ਹੈ, ਹੁਣ ਤੁਸੀਂ ਆਪ ਦੀ ਦਸਤਾਰ ਆਪ ਬੰਨ੍ਹ ਲੈਂਦੇ ਹੋ?
ਹਾਂਜੀ, ਜ਼ਰੂਰ।
ਲੈ ਵੀ ਦੋਸਤੋ, ਆਪਾਂ ਸਾਰਾ ਇਹ ਬਲੌਗ ਆ ਜਿਹੜਾ ਇੱਕ ਆਪਣੇ ਪੇਜ ਤੇ ਪਾਉਣਾ। ਬਹੁਤ ਸੋਹਣਾ ਕੰਮ ਲੱਗਿਆ, ਕਿਉਂਕਿ ਜਿਹੜਾ ਸ਼ਲਾਘੇ ਵਾਲਾ ਕੰਮ ਆ, ਅਕਸਰ ਹੀ ਆਪਾਂ ਵਾਇਰਲ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਤੇ ਅੱਜ ਕੀ ਦੇਖੋ, ਕੋਨੇ-ਕੋਨੇ ਤੇ ਇੱਕ ਸਲੂਨ ਖੁੱਲ੍ਹ ਗਏ। ਜਦੋਂ ਕੋਈ ਵੀ ਆਪਾਂ ਗੱਲ ਕਰੀਏ ਤਾਂ ਇਸ ਸਿਸਟਮ ਦੇ ਵਿੱਚ ਆ। ਤੇ ਇਹਨਾਂ ਦਾ ਜਿਹੜਾ ਕੰਮ ਆ, ਮੈਨੂੰ ਬਹੁਤ ਸੋਹਣਾ ਲੱਗਿਆ। ਜੇ ਤੁਹਾਨੂੰ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਪੇਜ ਨੂੰ ਫੋਲੋ ਕਰਨਾ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।